ਅਸ਼ਨੀਤ, ਕਿਵੇਂ ਦੇਖਦੇ ਹੋ ਸੈਨੇਟ ਨੂੰ ਲੈ ਕੇ ਸਰਕਾਰ ਵੱਲੋਂ ਯੂ ਟਰਨ ਮਾਰਿਆ ਗਿਆ, ਇਹ ਸਫੀਸ਼ੀਐਂਟ ਹੈ?
ਉਹਨਾਂ ਨੇ ਇੱਕ ਲੋਕਾਂ ਦੇ ਵਿੱਚ ਕਨਫਿਊਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਆ, ਟੂਲ ਬਣਾ ਕੇ ਯੂਜ਼ ਕੀਤਾਗਾ ਤੇ ਲੋਕਾਂ ਵਿੱਚ ਇੱਕ ਮਿਸ ਇਨਫੋਰਮੇਸ਼ਨ ਕ੍ਰੀਏਟ ਕਰ ਰਿਹਾ। ਦੋ ਨੋਟੀਫਿਕੇਸ਼ਨ, ਪਹਿਲਾ ਨੋਟੀਫਿਕੇਸ਼ਨ ਕਹਿ ਰਿਹਾ ਹੈਗਾ ਕਿ ਜਿਹੜਾ ਪਹਿਲਾਂ ਵਾਲਾ ਨੋਟੀਫਿਕੇਸ਼ਨ ਆ ਉਹ ਰਿਸਾਈਨਡ ਹੋ ਗਿਆ, ਕੈਂਸਲ ਹੋ ਗਿਆ ਤੇ ਉਹ ਮੀਡੀਆ ਦੇ ਵਿੱਚ ਚੱਲ ਰਿਹਾ ਹੈਗਾ। ਦੂਜਾ ਨੋਟੀਫਿਕੇਸ਼ਨ ਉਹਨਾਂ ਨੇ ਉਹਨਾਂ ਜਨਤਕ ਨਹੀਂ ਕੀਤਾ, ਉਹ ਨੋਟੀਫਿਕੇਸ਼ਨ ਪਬਲਿਕ ਨਹੀਂ ਕੀਤਾ। ਨੋਟੀਫਿਕੇਸ਼ਨ ਦੇ ਨਾਲ ਸਿਮਿਲਰ ਆ, ਇੱਕ ਲਾਈਨ ਦਾ ਫਰਕ ਆ। ਜਿਹੜਾ ਤੀਜੇ ਪੈਰਾਗ੍ਰਾਫ ਦੀ ਸੈਕਿੰਡ ਲਾਸਟ ਲਾਈਨ ਆ, ਉਹਦੇ ਵਿੱਚ ਇਹ ਲਿਖਿਆ ਹੋਇਆਗਾ ਕਿ ਜਿਹੜੇ ਇਸ ਨੋਟੀਫਿਕੇਸ਼ਨ ਦੀ ਇੰਪਲੀਮੈਂਟੇਸ਼ਨ ਆ ਉਹ ਪੋਸਟਪੋਨ ਕੀਤੀ ਜਾਂਦੀ ਆ। ਮਤਲਬ ਇਹ ਉਦੋਂ ਇੰਪਲੀਮੈਂਟ ਹੋਊਗਾ ਜਦੋਂ ਜਿਹੜੀ ਸੈਂਟਰ ਗਵਰਨਮੈਂਟ ਆ ਕੋਈ ਡੇਟ ਅਨਾਉਂਸ ਕਰੂਗੀ।
ਚੈਲੰਜ ਦਿੰਦੇ ਹਾਂ, 10 ਤਰੀਕ ਨੂੰ ਇੱਥੇ ਸਾਰੇ ਪੰਜਾਬ ਦੇ ਲੋਕ, ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕਿਸਾਨ, ਅਧਿਆਪਕ, ਵਿਦਿਆਰਥੀ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਯੂਨੀਵਰਸਿਟੀ ਬੰਦ ਕਰ ਰਹੇ ਨੇ। ਇੱਧਰ ਆ ਕੇ ਤੁਸੀਂ ਦਿਖਾ ਦਿਓ 10 ਤਰੀਕ ਨੂੰ ਤੁਸੀਂ ਐਡੀਆਂ ਇਹ ਮਤਲਬ ਕਿਹੋ ਜਿਹੀਆਂ ਹਰਕਤਾਂ ਨੇ ਇਹ। ਵਾਈਸ ਪ੍ਰੈਜ਼ੀਡੈਂਟ ਦੇ ਦਫ਼ਤਰ ਆਪਣਾ ਸ਼ਡਿਊਲ ਨਹੀਂ ਭੇਜਦੀ, ਜਦੋਂ ਤੱਕ ਉੱਥੋਂ ਯੂਨੀਅਨ ਸਰਕਾਰ ਤੋਂ ਇਹਦੀ ਮਨਜ਼ੂਰੀ ਨਹੀਂ ਆਉਂਦੀ, ਅਸੀਂ ਉਦੋਂ ਤੱਕ ਇੱਥੇ ਹਾਂ।
ਸੈਨੇਟ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਯੂ ਟਰਨ ਜ਼ਰੂਰ ਮਾਰਿਆ ਗਿਆ, ਪਰ ਦੇਖਿਆ ਜਾਵੇ ਉਸ ਦੇ ਵਿੱਚ ਵੀ ਬਹੁਤ ਸਾਰੀਆਂ ਦੁਚਿੱਤੀਆਂ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਾਈਸ ਪ੍ਰੈਜ਼ੀਡੈਂਟ ਅਸ਼ਨੀਤ ਹੋਣੀ ਨੇ। ਅਸ਼ਨੀਤ, ਕਿਵੇਂ ਦੇਖਦੇ ਹੋ ਸੈਨੇਟ ਨੂੰ ਲੈ ਕੇ ਸਰਕਾਰ ਵੱਲੋਂ ਯੂ ਟਰਨ ਮਾਰਿਆ ਗਿਆ, ਇਹ ਸਫੀਸ਼ੀਐਂਟ ਹੈ?
ਦੇਖੋ ਜੀ, ਯੂ ਟਰਨ ਕੋਈ ਨਹੀਂ ਮਾਰਿਆ ਗਿਆ। ਉਹਨਾਂ ਨੇ ਇੱਕ ਲੋਕਾਂ ਦੇ ਵਿੱਚ ਕਨਫਿਊਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਆ। ਜਦੋਂ ਤੁਹਾਡੀਆਂ ਜਿਹੜੀਆਂ ਸੰਘਰਸ਼ ਆ, ਤੁਹਾਡੀਆਂ ਮੂਵਮੈਂਟਾਂ ਵੱਡੀਆਂ ਹੁੰਦੀਆਂ ਨੇ, ਤਾਂ ਜਿਹੜੀ ਸਰਕਾਰਾਂ ਨੇ ਆਪਦੇ ਟੂਲਸ ਨੂੰ ਯੂਜ਼ ਕਰਦੀਆਂ ਨੇ, ਆਪਦੇ ਅਲੱਗ-ਅਲੱਗ ਤਰੀਕੇ ਯੂਜ਼ ਕਰਕੇ ਲੋਕਾਂ ਦੇ ਵਿੱਚ ਇੱਕ ਮਿਸ ਇਨਫੋਰਮੇਸ਼ਨ ਕ੍ਰੀਏਟ ਕਰਦੀਆਂ ਨੇ। ਅੱਜ ਸਰਕਾਰਾਂ ਨੇ ਮੀਡੀਆ ਨੂੰ ਐਜ਼ ਅ ਟੂਲ ਬਣਾ ਕੇ ਯੂਜ਼ ਕੀਤਾਗਾ ਤੇ ਲੋਕਾਂ ਵਿੱਚ ਇੱਕ ਮਿਸ ਇਨਫੋਰਮੇਸ਼ਨ ਕ੍ਰੀਏਟ ਕਰ ਰਿਹਾ। ਦੋ ਨੋਟੀਫਿਕੇਸ਼ਨ ਆਏ ਆ ਜੀ। ਪਹਿਲਾ ਨੋਟੀਫਿਕੇਸ਼ਨ ਕਹਿ ਰਿਹਾ ਹੈਗਾ ਕਿ ਜਿਹੜਾ ਪਹਿਲਾਂ ਵਾਲਾ ਨੋਟੀਫਿਕੇਸ਼ਨ ਆ ਉਹ ਰਿਸਾਈਨਡ ਹੋ ਗਿਆ, ਕੈਂਸਲ ਹੋ ਗਿਆ ਤੇ ਉਹ ਮੀਡੀਆ ਦੇ ਵਿੱਚ ਚੱਲ ਰਿਹਾ ਹੈਗਾ। ਦੂਜਾ ਨੋਟੀਫਿਕੇਸ਼ਨ ਉਹਨਾਂ ਨੇ ਉਹਨਾਂ ਜਨਤਕ ਨਹੀਂ ਕੀਤਾ, ਉਹ ਨੋਟੀਫਿਕੇਸ਼ਨ ਪਬਲਿਕ ਨਹੀਂ ਕੀਤਾ, ਪਰ ਸਾਡੇ ਤੱਕ ਉਹ ਨੋਟੀਫਿਕੇਸ਼ਨ ਪਹੁੰਚਿਆ। ਅਸੀਂ ਆਨਲਾਈਨ ਉਹਨਾਂ ਦੀ ਵੈਬਸਾਈਟ ਤੋਂ ਨੋਟੀਫਿਕੇਸ਼ਨ ਕੱਢਿਆਗਾ। ਉਹ ਨੋਟੀਫਿਕੇਸ਼ਨ ਆ ਪੁਰਾਣੇ ਵਾਲੇ ਨੋਟੀਫਿਕੇਸ਼ਨ ਦੇ ਨਾਲ ਸਿਮਿਲਰ ਆ, ਇੱਕ ਲਾਈਨ ਦਾ ਫਰਕ ਆ। ਜਿਹੜਾ ਤੀਜੇ ਪੈਰਾਗ੍ਰਾਫ ਦੀ ਸੈਕਿੰਡ ਲਾਸਟ ਲਾਈਨ ਆ, ਉਹਦੇ ਵਿੱਚ ਇਹ ਲਿਖਿਆ ਹੋਇਆਗਾ ਕਿ ਜਿਹੜੇ ਇਸ ਨੋਟੀਫਿਕੇਸ਼ਨ ਦੀ ਇੰਪਲੀਮੈਂਟੇਸ਼ਨ ਆ ਉਹ ਪੋਸਟਪੋਨ ਕੀਤੀ ਜਾਂਦੀ ਆ। ਮਤਲਬ ਇਹ ਉਦੋਂ ਇੰਪਲੀਮੈਂਟ ਹੋਊਗਾ ਜਦੋਂ ਜਿਹੜੀ ਸੈਂਟਰ ਗਵਰਨਮੈਂਟ ਆ ਕੋਈ ਡੇਟ ਅਨਾਉਂਸ ਕਰੂਗੀ। ਕੋਈ ਕੈਂਸਲ ਨਹੀਂ ਹੋਇਆ, ਕੁਛ ਨਹੀਂ ਹੋਇਆ। ਜੇ ਆ ਜਿਹੜੀ ਚੀਜ਼ ਅੱਜ ਲਾਗੂ ਹੋਣੀ ਸੀਗੀ ਉਹ ਹੁਣ ਅਗਲੇ ਕਿਸੇ ਦਿਨ ਤੇ ਲਾਗੂ ਹੋ ਜਾਊਗੀ। ਸਾਰਾ ਦਾ ਸਾਰਾ ਗੱਲ ਉੱਥੇ ਹੀ ਖੜੀ ਆ। ਇਹਨਾਂ ਨੇ ਇੱਕ ਮਿਸ ਇਨਫੋਰਮੇਸ਼ਨ ਕ੍ਰੀਏਟ ਕੀਤੀ ਆ।
ਅੱਛਾ, ਇੱਕ ਰੋਕ ਨਹੀਂ ਲਗਾਈ ਗਈ ਹੈ ਸੈਨੇਟ ਦੇ ਜਿਹੜੀ ਚੇਂਜਸ ਹੋਈਆਂ ਨੇ?
ਨਹੀਂ ਜੀ ਨਹੀਂ, ਬਿਲਕੁਲ ਇੱਕ ਮਿਸ ਇਨਫੋਰਮੇਸ਼ਨ ਆ। ਜੋ ਇਹਨਾਂ ਨੇ 91 ਮੈਂਬਰੀ ਭੰਗ ਕਰਕੇ 31 ਮੈਂਬਰੀ ਅਨਾਉਂਸ ਕੀਤੀ ਆ, ਉਹੀ 31 ਮੈਂਬਰੀ ਵਾਲੀ ਗੱਲ ਤੇ ਖੜੇ ਆ। ਬਸ ਜਿਹੜੀ ਇਹਨਾਂ ਨੇ ਅੱਜ ਜਿਹੜੀ ਚੀਜ਼ ਆ ਇਹਨਾਂ ਨੇ ਅੱਜ ਲਾਗੂ ਕਰਨੀ ਸੀ, 4 ਦਿਨ ਰੁੱਕ ਕੇ ਲਾਗੂ ਕਰ ਦੇਣਗੇ। ਇਹਨਾਂ ਦੀ ਮਨਸ਼ਾ ਇਹ ਸੀ ਕਿ ਲੋਕਾਂ ਵਿੱਚ ਇੱਕ ਬੇਭਰੋਸਗੀ ਭੇਜੀ ਜਾਵੇ। ਜਿਹੜਾ ਸੰਘਰਸ਼ ਤਿੱਖਾ ਹੋ ਰਿਹਾ ਹੈਗਾ, 10 ਤਰੀਕ ਦੀ ਕਾਲ ਆ, 10 ਤਰੀਕ ਦੀ ਕਾਲ ਦੇ ਵਿੱਚ ਲੋਕ ਘੱਟ ਪਹੁੰਚਣ ਤੇ ਆਪਦਾ ਧਰਨਾ ਵੀ ਇਹ ਢਿੱਲਾ ਕਰ ਲੈਣ, ਪਰ ਉਸ ਤਰ੍ਹਾਂ ਦਾ ਬਿਲਕੁਲ ਨਹੀਂ ਹੋਊਗਾ।
ਤੁਹਾਨੂੰ ਕੀ ਲੱਗਦਾ ਹੈ ਇਹ ਕਿਉਂ ਕੀਤਾ ਜਾ ਰਿਹਾ ਹੈ? 10 ਤਰੀਕ ਦੀ ਕਾਲ ਨੂੰ ਲੱਗਦਾ ਹੈ ਹੋਰ ਕੁਝ ਪਿੱਛੇ?
ਦੇਖੋ ਜੀ, ਇਹਨਾਂ ਨੂੰ ਇਹ ਆ ਕਿ ਜਿਹੜਾ ਸੰਘਰਸ਼ ਚੱਲ ਰਿਹਾ ਖਤਮ ਹੋ ਜੇ, 10 ਤਰੀਕ ਦੀ ਕਾਲ ਤੇ ਨਾ ਪਹੁੰਚਣ ਤੇ ਇਹਨਾਂ ਦਾ ਜਿਹੜਾ ਪ੍ਰੋਟੈਸਟ ਆ ਇਹ ਖਤਮ ਹੋ ਜੇ। ਉਹਨਾਂ ਨੂੰ ਇਹ ਆ ਵੀ ਉਹਨਾਂ ਦੀ ਪਾਲਿਸੀਜ਼ ਦਾ ਵਿਰੋਧ ਨਾ ਹੋ ਸਕੇ। ਉਹ 31 ਮੈਂਬਰੀ ਸੈਨੇਟ ਨੂੰ ਜਿਵੇਂ ਤਿਵੇਂ ਲਾਗੂ ਕਰਨਾ ਚਾਹੁੰਦੇ ਆ। ਉਹਦੇ ਵਾਸਤੇ ਸਾਡੇ ਨਾਲ ਡਾਇਰੈਕਟ ਕਨਫਰੰਟੇਸ਼ਨ ਦੇ ਵਿੱਚ ਆਉਣ ਦੀ ਜਗ੍ਹਾ ਤੇ ਉਹ ਖੱਬੇ ਸੱਜਿਓਂ ਰਾਹ ਲੱਭ ਰਿਹਾ ਵੀ ਕਿਸੇ ਤਰ੍ਹਾਂ ਨਾਲ ਇਹਨਾਂ ਦਾ ਸੰਘਰਸ਼ ਅਸੀਂ ਖਤਮ ਕਰੀਏ, ਪ੍ਰੋਟੈਸਟ ਖਤਮ ਕਰੀਏ, ਲੋਕਾਂ ਦੀ ਲਾਮਬੰਦੀ ਆ ਉਹ ਤੋੜੀਏ, ਤਾਂ ਕਿ ਉਹਨਾਂ ਦਾ ਰਾਹ ਪੱਧਰਾ ਹੋ ਜਾਏ।
ਅਸ਼ਨੀਤ, ਸੰਘਰਸ਼ ਜਾਰੀ ਰਹੂਗਾ ਫਿਰ?
ਬਿਲਕੁਲ ਜੀ, ਸੰਘਰਸ਼ ਜਾਰੀ ਰਹੂਗਾ। ਜਿਹੜੀ ਇਹਨਾਂ ਨੇ ਮਿਸ ਇਨਫੋਰਮੇਸ਼ਨ ਕ੍ਰੀਏਟ ਕੀਤੀ ਆ, ਉਹ ਤੋੜਾਂਗੇ। ਸਾਡੇ ਕੋਲ 3-4 ਦਿਨ ਦਾ ਸਮਾਂ ਹੈਗਾ ਗਾ। ਹੋਰ ਅਸੀਂ ਲੋਕਾਂ ਦੀ ਲਾਮਬੰਦੀ ਕਰਕੇ 10 ਤਰੀਕ ਦਾ ਜਿਹੜੇ ਸਾਡੀ ਕਾਲ ਆ, ਉਸ ਨੂੰ ਹੋਰ ਮਜ਼ਬੂਤੀ ਨਾਲ ਕਰਾਂਗੇ।
ਸਾਰਾ ਕੋਈ ਫਰਕ ਹੈ ਜਾਂ ਸਥਿਤੀ ਜਿਉਂ ਦੀ ਤਿਉਂ ਬਣੀ ਹੈ?
ਫਰਕ ਇਹ ਹੈ ਵੀ ਸਾਨੂੰ ਇਹ ਗੱਲ ਹੋਈ, ਜਿਹੜੀ ਯੂਨੀਅਨ ਸਰਕਾਰ ਹੈ ਉਹ ਕਿੱਡੀ ਬੇਸ਼ਰਮ ਹੈ ਤੇ ਕਿੱਡੀ ਡਰਪੋਕ ਹੈ। ਤੁਸੀਂ ਦੇਖੋ, 10 ਤਰੀਕ ਦੇ ਇਕੱਠ ਤੋਂ ਡਰ ਕੇ, ਸਾਡੀ ਮੀਟਿੰਗ ਤੋਂ ਡਰ ਕੇ ਇਹਨਾਂ ਨੇ ਐਡੀ ਡਰਪੋਕ ਹਰਕਤ ਕੀਤੀ ਹੈ ਵੀ ਇਹਨਾਂ ਨੇ ਪਹਿਲਾਂ ਨੋਟਿਸ ਕੈਂਸਲ ਕਰਤਾ, ਫਿਰ ਤੋਂ ਰੀਇਸ਼ੂ ਕਰਤਾ। ਫਰਕ ਕੀ ਹੈ? ਸਿਰਫ ਵੀ ਅਸੀਂ ਹਜੇ ਨਹੀਂ ਜੀ ਲਾਗੂ ਕਰਦੇ, ਲਾਗੂ ਕਰਾਂਗੇ ਪਰ ਅੱਗੇ ਕਰਾਂਗੇ ਜਦ ਤੁਸੀਂ ਵਿਰੋਧ ਨਾ ਕਰ ਰਹੇ ਹੋਏ। ਮਤਲਬ ਇਹ ਕਿੱਡੀ ਡਰਪੋਕ ਕਿਵੇਂ ਇਹ ਕਰ ਰਹੇ ਨੇ। ਸਿੱਧਾ ਇਹਨਾਂ ਨੂੰ ਅਸੀਂ ਚੈਲੰਜ ਦਿੰਦੇ ਹਾਂ, 10 ਤਰੀਕ ਨੂੰ ਇੱਥੇ ਸਾਰੇ ਪੰਜਾਬ ਦੇ ਲੋਕ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕਿਸਾਨ, ਅਧਿਆਪਕ, ਵਿਦਿਆਰਥੀ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ। ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਯੂਨੀਵਰਸਿਟੀ ਬੰਦ ਕਰ ਰਹੇ ਨੇ ਉਸ ਦਿਨ ਨੂੰ। ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇੱਧਰ ਆ ਕੇ ਤੁਸੀਂ ਦਿਖਾ ਦਿਓ 10 ਤਰੀਕ ਨੂੰ। ਤੁਸੀਂ ਐਡੀਆਂ ਇਹ ਮਤਲਬ ਕਿਹੋ ਜਿਹੀਆਂ ਹਰਕਤਾਂ ਨੇ ਇਹ। ਹੁਣ ਇਹ ਪ੍ਰਚਾਰ ਚਲਾਇਆ ਜਾ ਰਿਹਾ ਵੀ ਜੀ ਮਸਲਾ ਤਾਂ ਹੱਲ ਹੋ ਗਿਆ, ਅਸੀਂ ਰੱਦ ਕਰਤਾ, ਪਤਾ ਨਹੀਂ ਕਿਉਂ ਧਰਨਾ ਲਾਇਆ ਹੋਇਆ। ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਇੱਥੇ ਵੀਸੀ ਆਫਿਸ ਹੈ, ਇਹਦਾ ਗੇਟ ਬੰਦ ਕਰਕੇ ਇੱਥੇ ਹੀ ਬੈਠੇ ਹਾਂ ਜਦੋਂ ਤੱਕ ਇਹ ਨੋਟੀਫਿਕੇਸ਼ਨ ਵਾਪਸ ਨਹੀਂ ਹੁੰਦਾ। ਤੇ ਦੂਜੀ ਗੱਲ, ਜਦੋਂ ਤੱਕ ਸੈਨੇਟ ਦੀਆਂ ਚੋਣਾਂ ਬਹਾਲ ਨਹੀਂ ਹੁੰਦੀਆਂ। ਇਹਦਾ ਮਤਲਬ ਕੀ ਹੈ? ਸੈਨੇਟ ਚੋਣਾਂ ਬਹਾਲ ਕਰਨਾ ਆਪਾਂ ਨਾਅਰਾ ਦੇ ਰਹੇ ਹਾਂ। ਇਹਦਾ ਮਤਲਬ ਇਹ ਹੈ ਵੀ ਦੇਖੋ, ਪੰਜਾਬ ਯੂਨੀਵਰਸਿਟੀ ਹਰ 4 ਸਾਲਾਂ ਬਾਅਦ ਇਹਦਾ ਕੀ ਕੰਮ ਹੁੰਦਾ ਵੀ ਇਹਨੇ ਸੈਨੇਟ ਦੀਆਂ ਚੋਣਾਂ ਦਾ ਸ਼ਡਿਊਲ ਅਨਾਉਂਸ ਕਰਨਾ ਹੁੰਦਾ ਹੈ, ਤੇ ਉਹਦੇ ਲਈ ਇਹ ਇੱਕ ਨੋਟਿਸ ਭੇਜਦੇ ਨੇ ਵਾਈਸ ਪ੍ਰੈਜ਼ੀਡੈਂਟ ਦੇ ਆਫਿਸ, ਕਿਉਂਕਿ ਇਹ ਜਿਹੜਾ ਵਾਈਸ ਪ੍ਰੈਜ਼ੀਡੈਂਟ ਹੁੰਦਾ ਹੈ ਉਹ ਹਰ ਯੂਨੀਵਰਸਿਟੀ, ਇਸ ਯੂਨੀਵਰਸਿਟੀ ਦਾ ਚਾਂਸਲਰ ਹੈ। ਇਸ ਕਰਕੇ ਜਦੋਂ ਤੱਕ ਯੂਨੀਵਰਸਿਟੀ ਵਾਈਸ ਪ੍ਰੈਜ਼ੀਡੈਂਟ ਦੇ ਦਫ਼ਤਰ ਆਪਣਾ ਸ਼ਡਿਊਲ ਨਹੀਂ ਭੇਜਦੀ, ਜਦੋਂ ਤੱਕ ਉੱਥੋਂ ਯੂਨੀਅਨ ਸਰਕਾਰ ਤੋਂ ਇਹਦੀ ਮਨਜ਼ੂਰੀ ਨਹੀਂ ਆਉਂਦੀ, ਅਸੀਂ ਉਦੋਂ ਤੱਕ ਇੱਥੇ ਹਾਂ। ਇਹ ਸੰਘਰਸ਼ ਦੇਖੋ, ਇਹਦੇ ਦੋ ਹਿੱਸੇ ਨੇ। ਇੱਕ ਹਿੱਸਾ ਇਹਦਾ ਇਹ ਹੈ ਵੀ ਇੱਕ ਨੋਟੀਫਿਕੇਸ਼ਨ ਜਿਹੜਾ ਇਹਨਾਂ ਨੇ ਲੈ ਕੇ ਆਏ ਨੇ, ਇੱਕ ਫਰਮਾਨ ਲੈ ਕੇ ਆਏ ਨੇ, ਉਹ ਵਾਪਸ ਹੋਵੇ, ਉਹ ਰੱਦ ਹੋਵੇ। ਟਾਲਣਾ ਟੁਲਣਾ ਨਾਲ ਸਾਨੂੰ ਕੁਛ ਨਹੀਂ ਮਨਜ਼ੂਰ, ਉਹ ਮੁਕੰਮਲ ਰੱਦ ਹੋਵੇ। ਦੂਜੀ ਗੱਲ, ਸੈਨੇਟ ਦੀਆਂ ਚੋਣਾਂ ਇੱਥੇ ਬਹਾਲ ਹੋਣ। 91 ਮੈਂਬਰੀ ਸੈਨੇਟ, ਜਿਹਦੇ ਵਿੱਚ ਜਿਹੜੇ 48 ਮੈਂਬਰ ਇਲੈਕਟਡ ਸੀਗੇ, 15 ਗ੍ਰੈਜੂਏਟ ਕਨਸਟੀਟੂਐਂਸੀ ਸੀਗੀਆਂ, ਉਹ ਸਾਰਾ ਬਹਾਲ ਹੋਵੇ। ਅਸੀਂ ਉਦੋਂ ਤੱਕ ਆਪਣਾ ਸੰਘਰਸ਼ ਡਟ ਕੇ ਅੱਗੇ ਵਧਾਵਾਂਗੇ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕਹਿੰਦੇ ਸਥਿਤੀ ਜਿਉਂ ਦੀ ਤਿਉਂ ਆ, ਸਿਰਫ ਭੰਬਲ ਭੂਸੇ 'ਚ ਪਾਇਆ ਗਿਆ, ਮੀਡੀਆ ਨੂੰ ਮਿਸ ਇਨਫੋਰਮੇਸ਼ਨ ਫੈਲਾਈ ਗਈ ਹੈ, ਪਰ ਜਦ ਤੱਕ ਕਹਿੰਦੇ ਪ੍ਰੋਪਰ ਸੈਨੇਟ ਬਹਾਲ ਨਹੀਂ ਹੁੰਦੀ, ਚੋਣਾਂ ਨਹੀਂ ਹੁੰਦੀਆਂ, ਤਦ ਤੱਕ ਸੰਘਰਸ਼ ਜਾਰੀ ਰਹੂਗਾ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.